ਭਾਈ, ਆਹ ਤਸਵੀਰਾਂ ਵੇਖ ਕੇ ਦੱਸਿਓ ਕਿ ਇਹਨੂੰ ਕੀ ਕਹਿੰਦੇ ਆ, ਮਿਹਨਤ ਮਜ਼ਦੂਰੀ ਕਹਿੰਦੇ ਆ ਜਾਂ ਇਹਨੂੰ ਹੋਰ ਕੁਝ ਕਹਿੰਦੇ ਆ? ਦੱਸ ਦਈਏ ਕਿ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਲੱਗ ਰਿਹਾ। ਵੇਖੋ, ਰੇਹੜੇ ਦੇ ਉੱਤੇ ਜਾ ਰਿਹਾ ਔਰ ਰੇਹੜੇ ਉੱਤੇ ਹੋਰ ਵੀ ਸਮਾਨ ਲੱਦਿਆ। ਤੇ ਹੁਣ ਵੇਖਿਓ ਤੁਸੀਂ ਕਿਵੇਂ ਮਿਹਨਤ ਕੀਤੀ ਜਾਂਦੀ ਆ। ਆਹ ਤਸਵੀਰਾਂ ਵੇਖੋ ਕਿ ਇਹ ਸੀਵਰੇਜ ਦਾ ਜਿਹੜਾ ਗਟਰ ਦਾ ਸੀਵਰੇਜ ਪਿਆ ਹੁੰਦਾ, ਉਸ ਦਾ ਢੱਕਣ ਆ। ਆਹ ਵੇਖਿਓ ਕਿਵੇਂ ਇਸ ਨੇ ਇਹ ਕੰਮ ਕਰਨਾ। ਜਿਵੇਂ ਛੋਟੇ ਬੱਚਿਆਂ ਨੂੰ ਜੇ ਮਾਂ ਇਸ ਤਰ੍ਹਾਂ ਕਰ ਰਹੀ ਆ ਤੇ ਬੱਚੇ ਵੀ ਇਹੋ ਸਿੱਖ ਰਹੇ ਆ। ਆਹ ਵੇਖੋ ਤੁਸੀਂ, ਵਿੱਚੋਂ ਜਿਹੜਾ ਲੋਹੇ ਦਾ ਕੜਾ ਨਿਕਲ ਰਿਹਾ, ਉਹ ਕੜੇ ਨੂੰ ਇੱਥੋਂ ਤੋੜ ਕੇ ਕੱਢ ਕੇ ਤਾਂ ਰੇਹੜੇ ਦੇ ਵਿੱਚ ਲੁਕਾਇਆ ਜਾ ਰਿਹਾ। ਇਸ ਨੂੰ ਤੁਸੀਂ ਕਿਵੇਂ ਕਹੋਗੇ? ਜੇ ਅਸੀਂ ਇਸ ਨੂੰ ਗਲਤ ਗੱਲ ਕਰਦੇ ਹਾਂ ਕਿ ਇਹ ਮਜ਼ਦੂਰੀ ਨਹੀਂ, ਚੋਰੀ ਕਰ ਰਹੇ ਆ, ਤਾਂ ਕਮੈਂਟ ਕਰਨ ਵਾਲਿਆਂ ਨੇ ਕਹਿਣਾ ਵਾ ਕਿ ਤੁਸੀਂ ਮਿਹਨਤ ਵਾਲਿਆਂ ਨੂੰ ਵੀ ਚੋਰ ਕਹਿੰਦੇ ਹੋ। ਤਾਂ ਹੁਣ ਤੁਸੀਂ ਆਪ ਹੀ ਦੱਸੋ ਕਿ ਇਹ ਮਿਹਨਤ ਮਜ਼ਦੂਰੀ ਆ ਜਾਂ ਕੀ ਆ। ਆਹ ਤਸਵੀਰਾਂ ਵੇਖੋ, ਜਦੋਂ ਮੋਟਰਸਾਈਕਲ ਵਾਲਾ ਆਉਂਦਾ ਤਾਂ ਫਿਰ ਇਹ ਖੜ੍ਹ ਜਾਂਦੇ ਆ। ਉਹ ਬਜ਼ੁਰਗ ਮਾਤਾ, ਇਹ ਇੰਜ ਲੱਗ ਰਿਹਾ ਜਿੱਦਾਂ ਕਹਿੰਦੇ ਹੁੰਦੇ ਆ ਕਿ ਕਬਰ 'ਚ ਲੱਤਾਂ ਨੇ ਤੇ ਪੰਗੇ ਜਿਹੜੇ ਆ ਉਹ ਅਸਮਾਨ ਨਾਲ ਲਈ ਜਾਣੇ ਨੇ। ਇਸੇ ਤਰ੍ਹਾਂ ਕੋਈ ਕਹਾਵਤ ਬਣੀ ਹੈ ਤੇ ਇਹ ਕਹਾਵਤਾਂ ਕਿਤੇ ਸੱਚ ਹੁੰਦੀਆਂ ਵੀ ਨਜ਼ਰ ਆਉਂਦੀਆਂ ਨੇ। ਔਰ ਆਹ ਵੇਖੋ ਤੁਸੀਂ ਕਿ ਛੋਟੇ ਜਿਹੇ ਬੱਚੇ ਨੂੰ ਵੀ ਨਾਲ ਲਗਾਇਆ ਹੋਇਆ ਔਰ ਕਿਵੇਂ ਇਹ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ। ਆਹ ਵੇਖੋ, ਕੱਲ੍ਹ ਨੂੰ ਕੋਈ ਹੋਰ ਗੱਡੀ ਕਨਵੈਂਸ ਆਉਣਾ ਹੈ ਤਾਂ ਕੜਾ ਵਿੱਚੋਂ ਨਿਕਲ ਗਿਆ ਤਾਂ ਆਹ ਜੋ ਢੱਕਣ ਹੈ ਇਸ ਦੇ ਵਿੱਚ ਬਿਲਕੁਲ ਟੁੱਟ ਕੇ ਇਸ ਨੇ ਅੰਦਰ ਗਿਰ ਜਾਣਾ ਤੇ ਉਸ ਗੱਡੀ ਦਾ, ਸਾਧਨ ਦਾ ਵੀ ਨੁਕਸਾਨ ਹੋ ਜਾਣਾ। ਇਸ ਤਰ੍ਹਾਂ ਦੀਆਂ ਤਸਵੀਰਾਂ ਹੋਰ ਵੀ ਸਾਹਮਣੇ ਆ ਸਕਦੀਆਂ ਨੇ, ਤਾਂ ਚੋਰੀਆਂ ਤੋਂ ਬਚਾਅ ਵੀ ਹੋ ਸਕਦਾ ਜੇ ਵੱਧ ਤੋਂ ਵੱਧ ਕੈਮਰੇ ਲੱਗੇ ਹੋਣ। ਕੈਮਰੇ ਘੱਟ ਹੈ ਔਰ ਇਹੋ ਜਿਹੀਆਂ ਚੋਰੀਆਂ ਬਹੁਤ ਜ਼ਿਆਦਾ। ਔਰ ਅਸੀਂ ਕਈ ਵਾਰੀ ਇਹ ਦੱਸਦੇ ਰਹਿੰਦੇ ਆ, ਵੀਡੀਓ ਵਾਇਰਲ ਕਰਦੇ ਰਹਿੰਦੇ ਆ ਕਿ CCTV ਕੈਮਰੇ ਵੱਧ ਤੋਂ ਵੱਧ ਹੋਣੇ ਚਾਹੀਦੇ ਆ ਪਿੰਡਾਂ ਵਿੱਚ, ਸ਼ਹਿਰਾਂ ਵਿੱਚ। ਹੁਣ ਇਹ ਵੀਡੀਓ ਕਿੱਥੋਂ ਦੀ ਆ, ਇਹ ਸਾਡੇ ਧਿਆਨ ਤੋਂ ਬਾਹਰ ਆ, ਸਾਡੀ ਸਮਝ 'ਚ ਨਹੀਂ ਆ ਰਿਹਾ ਵੀਡੀਓ ਕਿੱਥੋਂ ਦੀ ਆ, ਲੇਕਿਨ ਵਾਇਰਲ ਵੀਡੀਓ ਦੇ ਵਿੱਚ ਕਹਾਣੀ ਕੀ ਆ, ਤੁਹਾਨੂੰ ਇਹ ਦੱਸ ਰਹੇ ਹਾਂ ਅਸੀਂ। ਔਰ ਇਹ ਕਹਾਣੀ ਵੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾਓ ਕਿ ਇਹ ਕਹਾਣੀ ਦੇ ਵਿੱਚੋਂ ਕੀ ਨਿਕਲ ਰਿਹਾ, ਕਿ ਬੱਚੇ ਨਾਲ ਹੈ ਔਰ ਬੱਚਿਆਂ ਨੂੰ ਸਿਖਾਇਆ ਜਾ ਰਿਹਾ। ਜਿਹੜਾ ਛੋਟਾ ਬੱਚਾ ਜੇ 10 ਸਾਲ ਜਾਂ 15 ਸਾਲ ਆਪਣੀ ਮਾਤਾ ਦੇ ਨਾਲ ਇਹ ਕੁਝ ਕਰੇਗਾ, ਤਾਂ ਸਾਰੀ ਉਮਰ ਉਸ ਨੇ ਇਹੋ ਕੁਝ ਕਰਨਾ ਹੈ ਜਾਂ ਉਹ ਬੱਚਾ ਸੁਧਰ ਜਾਵੇਗਾ? ਇਹ ਤੁਸੀਂ ਤਸਵੀਰਾਂ ਵੇਖੋ। ਬੁੱਧੀਜੀਵੀਆਂ ਨੇ ਇਹ ਵੀ ਕਹਿਣਾ ਹੈ ਕਿ ਨਹੀਂ ਨਹੀਂ, ਇਹ ਛੋਟੀ ਉਮਰ ਆ, ਲੇਕਿਨ ਮਾਤਾ ਨਹੀਂ ਸੁਧਰੀ ਤੇ ਬੱਚੇ ਕਿੱਥੋਂ ਸੁਧਰਨੇ ਆ? ਇੱਥੇ ਫਿਰ ਇਹੀ ਗੱਲ ਸਿਆਣੇ ਕਹਿੰਦੇ ਆ ਵੀ ਜਿਹੋ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਕਹਿੰਦੇ ਜੀ ਕੋਕੋ ਦੇ ਬੱਚੇ ਕਿਹੋ ਜਿਹੇ, ਕਹਿੰਦੇ ਕਿਹੋ ਜਿਹੀ ਕੋਕੋ ਸੀ। ਤੇ ਹੁਣ ਇਹ ਕੋਕੋ ਵਾਲਾ ਹਿਸਾਬ ਹੋ ਗਿਆ ਕਿ ਇਹ ਮਾਤਾ ਜਿਵੇਂ ਕੁਝ ਬੱਚਿਆਂ ਨੂੰ ਸਿਖਾ ਰਹੀ ਆ, ਤਾਂ ਉਵੇਂ ਬੱਚੇ ਸਿੱਖ ਰਹੇ ਆ। ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਜਲਦੀ ਤੋਂ ਜਲਦੀ ਇਹਨਾਂ ਦੀ ਜਿਹੜੀ ਹੈ ਨਾ ਇਹ ਚੋਰੀ ਕੀਤੀ ਹੋਈ ਹਰਕਤ ਹੈ ਸਾਹਮਣੇ ਆ ਸਕੇ ਤੇ ਥੋੜ੍ਹੀ ਇਹਨਾਂ ਦੀ ਕਿਤੇ ਨਾ ਕਿਤੇ ਜਾ ਕੇ ਬੇਇੱਜ਼ਤੀ ਹੋਵੇ ਤੇ ਇਹਨਾਂ ਨੂੰ ਅਕਲ ਆ ਜਾਵੇ ਤੇ ਥੋੜ੍ਹਾ ਮਹਿਸੂਸ ਹੋਵੇ ਕਿ ਬੱਚਿਆਂ ਸਾਹਮਣੇ ਇਹੋ ਜਿਹੇ ਕੰਮ ਕਰਨੇ ਜਾਂ ਬੱਚਿਆਂ ਨੂੰ ਲੈ ਕੇ ਜਾਂ ਖੁਦ ਕਰਨੇ ਬਹੁਤ ਜ਼ਿਆਦਾ ਗਲਤ ਕੰਮ ਨੇ। ਉਹ ਤਸਵੀਰਾਂ ਵੇਖੋ, ਚੋਰੀ ਦੀਆਂ ਆਦਤਾਂ ਬੱਚਿਆਂ ਨੂੰ ਸਿਖਾਈਆਂ ਜਾ ਰਹੀਆਂ। ਔਰ ਆਹ ਤਸਵੀਰਾਂ ਪਤਾ ਨਹੀਂ ਕਿੱਥੋਂ ਦੀਆਂ, ਜੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।